ਸਤਿ ਸ਼੍ਰੀ ਅਕਾਲ ਜੀ। ਵੀਹ ਸੌ ਬਾਈ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤੇ ਬਾਦਲਾਂ ਦਾ ਗੜ੍ਹ ਕਹੇ ਜਾਣ ਵਾਲੇ ਬਠਿੰਡਾ ਦੇ ਵਿੱਚ ਜਿਹੜੀ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਸੀ, ਯਾਨੀ ਉਸ ਗੜ੍ਹ ਨੂੰ ਜੇ ਤੋੜਨ ਦਾ ਕੰਮ ਕੀਤਾ ਸੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਕੀਤਾ ਸੀ। ਔਰ ਗੁਰਮੀਤ ਸਿੰਘ ਖੁੱਡੀਆਂ ਮੁੜ ਤੋਂ ਚੋਣ ਮੈਦਾਨ ਦੇ ਵਿੱਚ ਨੇ ਔਰ ਇਸ ਵਾਰ ਵੀ ਦਾਅਵਾ ਇਹੀ ਕਰ ਰਹੀ ਹੈ ਆਮ ਆਦਮੀ ਪਾਰਟੀ ਕਿ ਇਸ ਵਾਰ ਵੀ ਵੱਡੇ ਮਾਰਜਨ ਨਾਲ ਇਹ ਜਿੱਤ ਦਰਜ ਕਰਦੇ ਹੋਏ ਨਜ਼ਰ ਆਉਣਗੇ। ਔਰ ਲਗਾਤਾਰ ਬਠਿੰਡਾ ਦੇ ਵਿੱਚ ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਮਜ਼ਬੂਤ ਵੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਖੁੱਡੀਆਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਇੱਕ ਵਾਰ ਫਿਰ ਤੋਂ ਮੁਕਾਬਲਾ ਜਿਹੜਾ ਹੈ ਉਹ ਕਹਿੰਦੇ ਬਾਦਲ ਪਰਿਵਾਰ ਨਾਲ ਹੀ ਹੁੰਦਾ ਹੋਇਆ ਨਜ਼ਰ ਆ ਸਕਦਾ?
ਮੇਰੇ ਨਾਲ ਸਰਦਾਰ ਜਗਰੂਪ ਸਿੰਘ ਜੀ ਗਿੱਲ ਸਾਹਿਬ ਐਮਐਲਏ ਬਠਿੰਡਾ ਖੜੇ ਨੇ ਔਰ ਉਹਨਾਂ ਦੀ ਪ੍ਰੇਰਨਾ ਸਰਦਾਰ ਹਰਮੰਦਰ ਸਿੰਘ ਜੀ ਬਜ਼ੁਰਗ ਖੜੇ ਨੇ, ਇਹਨਾਂ ਦੀ ਪ੍ਰੇਰਨਾ ਸਦਕਾ ਸਾਡੇ ਅੱਜ ਜਿਹੜੇ ਅਕਾਲੀ ਦਲ ਦੇ ਤਿੰਨ ਨਗਰ ਕੌਂਸਲ ਦੇ ਮੈਂਬਰ ਬਠਿੰਡੇ ਦੇ ਜਿਹੜੇ ਹਜ਼ਾਰਾਂ ਵੋਟਾਂ ਲੈ ਕੇ ਜਿੱਤੇ ਸਨ, ਇੱਕ congress ਪਾਰਟੀ ਦਾ ਸਰਦਾਰ ਰਜਿੰਦਰ ਸਿੰਘ ਜੀ, ਇੱਧਰ ਹਰਪਾਲ ਸਿੰਘ ਜੀ ਢਿੱਲੋਂ ਸਾਹਿਬ, ਨਾਲ ਹੀ ਹਰਜਿੰਦਰ ਸਿੰਘ ਜੀ ਛਿੰਦਾ, ਨਾਲ ਹੀ ਰਣਦੀਪ ਸਿੰਘ ਜੀ ਰਾਣਾ, ਇਹ ਤਾਂ ਮੈਂਬਰ ਹੈ ਨਗਰ ਕੌਂਸਲ ਦੇ। ਔਰ ਪਾਰਟੀ ਵੱਲੋਂ ਸਰਦਾਰ ਪ੍ਰਗਟ ਸਿੰਘ ਜੀ, ਸਰਦਾਰ ਬਿੰਦਰ ਸਿੰਘ ਜੀ, ਸਰਦਾਰ ਨਰਿੰਦਰ ਸਿੰਘ ਜੀ ਗਰੇਵਾਲ ਸਾਹਿਬ, ਵਿਸ਼ਾਲ ਲਹਿੰਬਰ ਜੀ, ਇਹਨਾਂ ਨੇ ਬਹੁਤ ਵੱਡਾ ਜਿਹੜੀ ਸਮਰੱਥਾ ਮੈਨੂੰ ਮਿਲੀ ਹੈ ਜਿਹੜੀ ਬਠਿੰਡੇ ਲੋਕ ਸਭਾ ਲਈ, ਤੋਂ ਬਹੁਤ ਵੱਡੀ ਜਿਹੜੀ ਸਾਡੀ ਜਿੱਤ ਹੋਊਗੀ। ਮੈਂ ਚਾਹੂੰਗਾ ਇਹਨਾਂ ਦਾ ਤੁਸੀਂ ਵਰਸ਼ਨ।
ਸਰ, ਇੱਕ ਸਵਾਲ ਤੁਹਾਡੇ ਤੋਂ ਵੀ ਲੈ ਲੈਂਦੇ ਹਾਂ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰ ਪਾਰਟੀ ਛੱਡਣ ਦਾ ਰੀਜ਼ਨ ਕੀ ਹੈ, ਲੇਕਿਨ ਓਵਰਆਲ ਇਸ ਮੁਕਾਬਲੇ ਦੀ ਗੱਲ ਕਰੀਏ, ਕਹਿੰਦੇ ਇੱਕ ਵਾਰ ਫਿਰ ਤੋਂ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਇਸ ਸੀਟ ਤੋਂ ਚੋਣ ਲੜ ਸਕਦੇ ਨੇ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਦਾਅਵੇਦਾਰੀ ਨੂੰ, ਕਿਉਂਕਿ ਬਾਦਲ ਪਰਿਵਾਰ ਦੀ ਲਗਾਤਾਰ ਇਸ ਸੀਟ ਦੇ ਉੱਪਰ ਕੋਸ਼ਿਸ਼ ਰਹਿੰਦੀ ਹੈ ਕਿ ਆਹ ਸੀਟ ਜਿਹੜੀ ਹੈ ਉਹ ਜਿੱਤਦੇ ਹੋਏ ਨਜ਼ਰ ਆਉਣ। ਹਾਲਾਂਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਰੁਖ ਬਦਲਦੇ ਹੋਏ ਨਜ਼ਰ ਆਏ ਸੀ ਆਏ ਸੀ ਲੇਕਿਨ ਇਸ ਵਾਰ ਦੀ ਤਸਵੀਰ ਕੀ ਕਹਿੰਦੀ ਨਜ਼ਰ ਆ ਰਹੀ ਹੈ?
ਬੀਬਾ ਹਰਸਿਮਰਤ ਜਿਹੜੀ ਉਹਨਾਂ ਨੇ, ਮੈਨੂੰ ਤਾਂ ਪਾਰਟੀ ਹਾਈ ਕਮਾਂਡ ਨੇ ਟਿਕਟ ਦੇਣੀ ਸੀ, ਉਹਨਾਂ ਨੇ ਘਰੋਂ ਲੈਣੀ ਸੀ, ਇਹਨਾਂ ਟਾਈਮ ਨਹੀਂ ਲਾਉਣਾ ਚਾਹੀਦਾ ਸੀ, ਐਲਾਨ ਕਰ ਦੇਣਾ ਚਾਹੀਦਾ ਸੀ। ਮੈਨੂੰ ਪਤਾ ਨਹੀਂ ਕਿਹੜੀ ਗੱਲ ਉਡੀਕ ਰਹੇ ਆ, ਤੋ ਅਜੇ ਤੱਕ ਤਾਂ ਸਾਹਮਣੇ ਆਏ ਨਹੀਂ। ਮੈਨੂੰ ਤਾਂ ਬਹੁਤ ਖੁਸ਼ੀ ਹੋਊਗੀ ਆਉਣ, ਸਵਾਗਤ ਹੈ ਜੋ ਜੋ ਵੀ ਆਉਣ, ਹਰ ਇੱਕ ਦਾ ਹੱਕ ਹੈ, ਹਰ ਇੱਕ ਦਾ ਉਹ ਚੋਣ ਲੜ ਸਕਦਾ ਹੈ ਔਰ ਫੈਸਲਾ ਜਨਤਾ ਨੇ ਕਰਨਾ
ਜੀ। ਹੌਟ ਸੀਟ ਮੰਨੀ ਜਾਂਦੀ ਹੈ ਬਠਿੰਡੇ ਦੀ ਔਰ ਕਿਹਾ ਜਾਂਦਾ ਕਿ ਇੱਥੋਂ ਦੇ ਜਿਹੜੇ ਨਤੀਜੇ ਆਉਂਦੇ ਨੇ ਕਾਫੀ ਚੌਂਕਾਉਣ ਵਾਲੇ ਹੁੰਦੇ ਨੇ। ਇਸ ਵਾਰ ਦੇ ਜਿਹੜੇ ਨਤੀਜੇ ਆਣਗੇ ਉਹਨਾਂ ਨੂੰ ਤੁਸੀਂ ਕਿਸ ਲਹਿਜ਼ੇ ਦੇ ਵਿੱਚ ਲੈਂਦੇ ਹੋ?
ਹੌਟ ਸਾਈਡ ਹੌਟ ਸੀਟ ਤਾਂ ਜਿਹੜੀ ਲੰਬੀ ਦੀ ਵੀ ਬਹੁਤ ਗਿਣੀ ਜਾਂਦੀ ਸੀ, ਤੇ ਨਤੀਜੇ ਤੁਹਾਡੇ ਸਾਹਮਣੇ ਆ ਗਏ, ਉਸੇ ਤਰ੍ਹਾਂ ਹੁਣ ਫਿਰ ਨਤੀਜੇ ਆ ਜਾਣਗੇ।
ਕਿਹੜੇ ਮਸਲੇ ਲੈ ਕੇ ਤੁਸੀਂ ਲੋਕਾਂ ਦੇ ਵਿਚਾਲੇ?
ਬਹੁਤ ਸਾਰੇ ਮਸਲੇ ਹੋਣਗੇ ਜਿਹੜੇ ਦਿਨੋਂ ਦਿਨ ਲੋਕਾਂ ਦੇ ਅੱਗੇ ਰੱਖਾਂਗੇ।
ਹਾਂਜੀ, ਤੁਸੀਂ ਪਾਰਟੀ ਛੱਡੀ ਹੈ, ਕੀ ਰੀਜ਼ਨ ਰਿਹਾ ਪਾਰਟੀ ਛੱਡਣ ਦਾ, ਖਾਸ ਕਰਕੇ ਅਕਾਲੀ ਦਲ ਦੀ ਗੱਲ ਕਰੀਏ, ਕਿਉਂਕਿ ਬਠਿੰਡਾ ਇਹ ਜ਼ਰੂਰ ਕਿਹਾ ਜਾਂਦਾ ਸੀ ਕਿ ਬਾਦਲ ਪਰਿਵਾਰ ਦਾ ਕਾਫੀ ਦਬਦਬਾ ਰਹਿੰਦਾ ਬਠਿੰਡੇ ਦੇ ਵਿੱਚ, ਉੱਥੋਂ ਤੁਸੀਂ ਪਾਰਟੀ ਛੱਡ ਕੇ ਅੱਜ ਆਪ 'ਚ ਸ਼ਾਮਲ ਹੋਏ ਹੋ, ਕੀ ਕਾਰਨ ਰਿਹਾ?
ਦੇਖੋ, ਅਸੀਂ ਸ਼ੁਰੂ ਤੋਂ ਅਕਾਲੀ ਪਾਰਟੀ ਦੇ ਨਾਲ ਜੁੜੇ ਹੋਏ ਸੀਗੇ ਅਤੇ ਅਕਾਲੀ ਪਾਰਟੀ ਲਈ ਬੜਾ ਲੰਮਾ ਸਮਾਂ ਅਸੀਂ ਕੰਮ ਕੀਤਾ ਸੀਗਾ।
ਪਰ punjab ਦੇ ਵਿੱਚ ਜਦੋਂ ਤੋਂ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਬਣੇ ਆ, ਉਸ ਤੋਂ ਬਾਅਦ ਜੋ punjab ਦੇ ਵਿੱਚ ਡਿਵੈਲਪਮੈਂਟ ਦੇਖੀ ਆ, ਉਹਨਾਂ ਦੇ ਕੰਮ ਦੇਖ ਰਹੇ ਹਾਂ, ਲਗਾਤਾਰ ਨੌਜਵਾਨਾਂ ਨੂੰ ਨੌਕਰੀਆਂ ਮਿਲ ਰਹੀਆਂ ਤੇ ਜਿਸ ਤਰ੍ਹਾਂ ਇੱਕ ਚੰਗਾ ਪ੍ਰਸ਼ਾਸਨ ਜਿਹੜਾ punjab ਦੇ ਵਿੱਚ ਲਾਗੂ ਗਿਆ, ਉਸ ਨੂੰ ਦੇਖਦੇ ਹੋਏ ਨਾਲ ਖੁੱਡੀਆਂ ਸਾਹਿਬ ਵਰਗੇ ਜਿਹੜੇ ਲੀਡਰ ਆ, ਦਰਵੇਸ਼ ਲੀਡਰ ਜਿਨ੍ਹਾਂ ਨੂੰ ਕਿਹਾ ਜਾਂਦਾ, ਸਾਡੇ ਐਮਐਲਏ ਸਾਹਿਬ ਜਗਰੂਪ ਸਿੰਘ ਗਿੱਲ ਜੋ ਕਿ ਬੜੇ ਸ਼ਾਂਤ ਸੁਭਾਅ ਦੇ ਬੰਦੇ ਨੇ, ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਦੇਖਦੇ ਹੋਏ ਅਸੀਂ ਕੁਝ ਕਈ ਗੱਲਾਂ ਇਹ ਵੀ ਹੁੰਦੀਆਂ ਵੀ ਸ਼ਰਤਾਂ ਦੇ ਨਾਲ ਜਿਹੜੀ ਸਿਆਸਤ ਨਹੀਂ ਹੁੰਦੀ, ਸਿਧਾਂਤਾਂ ਨਾਲ ਵੀ ਹੁੰਦੀ ਆ।
ਜਿਨ੍ਹਾਂ ਨੇ ਮੇਰੇ ਤੇ ਬਹੁਤ ਵੱਡਾ ਭਰੋਸਾ ਕਰਕੇ ਲੋਕ ਸਭਾ ਬਠਿੰਡਾ ਤੋਂ ਆਪਣਾ ਉਮੀਦਵਾਰ ਬਣਾਇਆ ਔਰ ਮੈਨੂੰ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਬਠਿੰਡਾ ਤੋਂ ਚਾਰ ਜਿਹੜੇ ਨਗਰ ਕੌਂਸਲ ਦੇ ਸਤਾਰਾਂ ਲੋਕ ਵੋਟਾਂ ਜਿੱਤੇ ਸਨ, ਉਹਨਾਂ ਦੇ ਨਾਲ ਆ ਕੇ ਰਲੇ ਨੇ। ਅਕਾਲੀ ਦਲ ਦੇ ਸੀਨੀਅਰ ਲੀਡਰ ਜਿਨ੍ਹਾਂ 'ਚ ਮਨਪ੍ਰੀਤ ਜੀ ਜਿਹੜੇ ਸਲਾਹਕਾਰ ਨੇ ਹਰਪਾਲ ਜੀ ਔਰ ਨਾਲ ਹੀ ਪ੍ਰਗਟ ਸਿੰਘ ਜੀ, ਜਿਹੜੇ ਮੇਰੇ ਸਰਦਾਰ ਹਰਮਿੰਦਰ ਸਿੰਘ ਜੀ ਪ੍ਰੇਰਨਾ ਸਦਕਾ ਬਹੁਤ ਸਾਰਾ ਵੱਡਾ ਹੁੰਗਾਰਾ ਮਿਲਿਆ ਔਰ ਜਿਹੜੀ ਮੇਰੀ ਜਿੱਤ ਵਿੱਚ ਬਹੁਤ ਵੱਡਾ
ਸੋ ਅਸੀਂ ਥੋੜ੍ਹਾ ਜਿਹਾ ਦੱਸਣਾ ਚਾਹਾਂਗੇ, ਸਾਡੀ ਜਿਹੜੀ ਕਾਰਪੋਰੇਸ਼ਨ ਦੇ ਪਿਛਲੇ ਸਮੇਂ 'ਚ ਅਸੀਂ ਇੱਕ ਮੇਅਰ ਲਾਈ ਸੀ ਰਮਨ ਗੋਇਲ ਜੀ, ਜੋ ਕਿ congress ਦੀ ਮੇਅਰ ਨਹੀਂ ਸੀਗੀ, ਉਹ ਇੱਕ ਆਜ਼ਾਦ ਸੀ, ਕਿਉਂਕਿ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੂੰ congress ਨੇ ਕੱਢ ਦਿੱਤਾ ਗਿਆ ਸੀ ਤੇ ਅਸੀਂ ਜਿਹੜੇ ਕੌਂਸਲਰ ਸੀ, ਚਾਰੋਂ ਕੌਂਸਲਰ, ਅਸੀਂ ਉਹਨਾਂ ਨੂੰ ਮੇਅਰ ਨੂੰ ਲਾਉਣ ਦੇ ਵਿੱਚ ਇੱਕ ਵੱਡਾ ਰੋਲ ਅਦਾ ਕੀਤਾ ਸੀ।
ऊपर के साथ किस तरह से देखते हैं? इससे पहले आपने लंबी से वहां पे भी आप ने बादलों को हराया और यहाँ पे भी वो माना जाता है बठिंडा जो है बादलों का, क्या रणनीति जो है वो
ਸੋ ਉਸ ਤੋਂ ਬਾਅਦ ਸਾਡੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਸਾਨੂੰ ਇਹ ਕਿਹਾ ਗਿਆ ਸੀ ਵੀ ਤੁਸੀਂ ਇਹਨੂੰ ਇਹ ਮੇਅਰ ਨਹੀਂ ਆਪਾਂ ਲਾਉਣੀ, ਪਰ ਅਸੀਂ ਕਿਹਾ ਸੀ ਕਿਉਂਕਿ ਜਦੋਂ ਲੋਕਾਂ ਨੇ, ਸਾਡੇ ਬਠਿੰਡੇ ਦੇ ਲੋਕਾਂ ਨੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੂੰ ਤਰੇਹਠ ਹਜ਼ਾਰ ਵੋਟ ਨਾਲ ਹਰਾ ਕੇ ਭੇਜਤਾ ਸੀ ਤੇ ਅਸੀਂ ਕਿਹਾ ਸੀ ਵੀ ਅਸੀਂ ਉਸ ਮੇਅਰ ਨੂੰ ਵੋਟ ਨਹੀਂ ਪਾਵਾਂਗੇ, ਅਸੀਂ ਉਹਨਾਂ ਦੇ ਉਲਟ ਵੋਟ ਪਾ ਕੇ ਤੇ ਮੇਅਰ ਲਾਤੀ ਸੀ।
ਪਹਿਲਾਂ ਕਹਿੰਦਾ ਜੇ ਦੇਸ਼ ਕਰਨੀ ਚਾਹੀਦੀ ਤੇ ਚੱਲੂਗੀ ਤੇ ਲਾਵਾਂਗੇ। ਤੇ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬੜੇ ਸੀਨੀਅਰ ਉਹਨਾਂ ਨਾਲ ਵੀ ਮੈਂ ਚੋਣ ਲੜੀ ਹੈ ਤੇ ਲੋਕਾਂ ਦਾ ਫੈਸਲਾ ਹੁੰਦਾ, ਲੋਕਾਂ ਨੇ ਜਿਹੜਾ ਫੈਸਲਾ ਕੀਤਾ। ਇਸੇ ਤਰ੍ਹਾਂ ਇਹ ਜਿਹੜਾ ਸ਼ਹਿਰ ਦੇ ਵੱਡਾ ਗੜ੍ਹ ਬਾਦਲਾਂ ਦਾ ਤੋੜਾਂਗੇ।
ਸੋ ਉਸੇ ਗੁੱਸੇ ਦੇ ਵਿੱਚ ਸਾਨੂੰ ਪਾਰਟੀ ਤੋਂ ਇੱਕ ਟਾਈਮ ਉਸ ਟਾਈਮ ਕੱਢ ਦਿੱਤਾ ਗਿਆ ਸੀ, ਪਰ ਬਾਅਦ ਚੋਂ ਬੜੀਆਂ ਸਾਨੂੰ ਕੋਸ਼ਿਸ਼ਾਂ ਕੀਤੀਆਂ ਕਿ ਵੀ ਪਾਰਟੀ 'ਚ ਦੁਬਾਰੇ ਆਉਣ, ਜੁਆਇਨ ਕਰਨ, ਪਰ
तो यहाँ पर बलकौर सिंह सिद्धू मूसेवाला के पिता और साथ ही साथ हरसिमरत कौर बादल का नाम चल रहा है, क्या कोई चुनौती मानते हैं इसे?
ਚਾਹੇ ਭਾਈ ਬਲਕੌਰ ਸਿੰਘ ਜੀ ਹੈ, ਸਰਕਾਰਯੋਗ ਨੇ, ਚਾਹੇ ਸਰਦਾਰ ਸਿੰਘ ਜੀ ਹੈ,
ਫਿਰ ਅਸੀਂ ਉਸ ਤੋਂ ਇਹ ਸੋਚਿਆ ਵੀ ਇੱਕ ਤਾਂ ਮਾਨ ਸਾਹਿਬ ਜੋ punjab ਦੇ ਲਈ ਇੰਨੀ ਦ੍ਰਿੜਤਾ ਦੇ ਨਿਸ਼ਠਾ ਨਾਲ ਕੰਮ ਕਰ ਰਹੇ ਹਨ, ਖੁੱਡੀਆਂ ਸਾਹਿਬ ਜੋ ਸਾਡੇ ਲੋਕ ਸਭਾ ਦੇ ਮੈਂਬਰ, ਸਾਡੇ ਪਾਰਲੀਮੈਂਟ ਮੈਂਬਰ ਉੱਥੋਂ ਲੜ ਰਹੇ ਨੇ, ਦਰਵੇਸ਼ ਲੀਡਰ ਨੇ, ਤੇ ਦੂਸਰਾ ਸਾਡੇ ਸਰਦਾਰ ਜਗਰੂਪ ਸਿੰਘ ਗਿੱਲ ਤੇ ਸਾਡੀ ਸਮੁੱਚੀ ਲੀਡਰ, ਸਾਡੇ
आखिरी सवाल मैं आपसे लूंगी कि दिल्ली में अगर आप वहां जाते हैं, जाते हैं, तो क्या कुछ मुख्य मांगे रहेंगी जो आप वहां तक लेकर जाएंगे?
ऐसा ਬਹੁਤ ਸਾਰੇ ਧੱਕੇ ਹੁੰਦੇ ਨੇ ਉਹਨੂੰ ਦੇਖ ਕੇ ਜਿਹੜਾ ਫੰਡ ਤੋਂ ਵੀ
ਕੌਂਸਲਰ ਜਿਹੜੇ ਹਰਜਿੰਦਰ ਸਿੰਘ ਸਿੱਧੂ ਸਾਹਿਬ, ਰਜਿੰਦਰ ਛਿੰਦਾ ਜੀ ਤੇ ਰਣਜੀਤ ਸਿੰਘ ਰਾਣਾ ਜੀ, ਸਾਡੇ ਸਮੁੱਚੇ ਸਰਕਲਾਂ ਦੇ ਪ੍ਰਧਾਨ, ਕਿਉਂਕਿ ਮੈਂ ਯੂਥ ਅਕਾਲੀ ਦਲ ਦਾ ਜ਼ਿਲ੍ਹਾ ਸ਼ਹਿਰੀ ਦਾ ਪ੍ਰਧਾਨ ਵੀ ਰਿਹਾ ਤੇ
ਉਹਨਾਂ ਮੁੱਦਿਆਂ ਨੂੰ ਉਠਾ ਕੇ
ਜੀ
ਉਹਦੇ ਨਾਲ ਮਾਨਸਾ ਦਾ ਮੈਂ ਆਬਜ਼ਰਵਰ ਵੀ ਰਿਹਾਗਾ। ਸੋ ਸਾਡੇ ਹਾਊਸ ਦੇ ਵਿੱਚ ਮੈਂ ਵਿਰੋਧੀ ਧਿਰ ਦਾ ਲੀਡਰ ਵੀ ਸੀਗਾ ਅਕਾਲੀ ਦਲ ਵੱਲੋਂ।
ਜੀ
ਸੋ ਇਹ ਸਾਰੇ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅੱਜ ਆਮ ਆਦਮੀ ਜੁਆਇਨ ਕਰ ਲਈ।
ਜੀ
ਸੋ ਮਾਨ ਸਾਹਿਬ ਦਾ, ਗਿੱਲ ਸਾਹਿਬ ਦਾ, ਖੁੱਡੀਆਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਗਿੱਲ ਸਾਹਿਬ, ਤੁਸੀਂ ਕਿੱਦਾਂ ਦੇਖਦੇ ਹੋ ਓਵਰਆਲ ਜਿਸ ਢੰਗ ਦੇ ਨਾਲ ਇਸ ਸੀਟ ਦੇ ਉੱਪਰ ਸਾਰਿਆਂ ਦੀ ਇਸ ਵਾਰ ਫਿਰ ਤੋਂ ਨਜ਼ਰ ਹੈ ਕਿ ਆਖਿਰ ਇਸ ਸੀਟ ਦੇ ਨਤੀਜੇ ਕੀ ਕਹਿਣਗੇ, ਤੁਸੀਂ ਕਿੱਦਾਂ ਦੇਖਦੇ ਹੋ ਇਸ ਸੀਟ ਦੇ ਉੱਪਰ ਇਸ ਵਾਰ ਜਿਹੜੀ ਚੋਣ ਹੋਣ ਜਾ ਰਹੀ ਹੈ?
ਦੇਖੋ, ਜਿਹੜੀ ਇਸ ਵਾਰ ਦੀ ਚੋਣ ਹੈ, ਚੋਣ ਬੜੀ ਮਹੱਤਵਪੂਰਨ ਹੈ ਪਾਰਲੀਮੈਂਟ ਦੀ, ਖਾਸ ਤੌਰ ਦੇ ਉੱਤੇ ਕਿਉਂਕਿ ਚਾਰ ਕੋਣਾ ਮੁਕਾਬਲਾ ਹੋਣਾ ਹੈ।
ਜੀ
ਮੈਂ ਸਮਝਦਾ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਪਿਛਲੇ ਦੋ ਸਾਲ ਦੀ ਕਾਰਗੁਜ਼ਾਰੀ ਹੈ, ਭਾਵੇਂ ਉਹ ਇੰਪਲੋਇਮੈਂਟ ਦੀ ਹੋਵੇ, ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦੀ ਹੋਵੇ, ਜਾਂ ਹਲਕਿਆਂ ਦੇ ਵਿੱਚ ਜਿਹੜੇ ਕੰਮ ਹੈ ਉਹਨਾਂ ਨੂੰ ਦੇਖ ਕੇ ਜਿਹੜੀ ਨੀਤੀ ਹੈ ਸਰਕਾਰ ਦੀ, ਬੜੀ ਸਾਫ਼ ਔਰ ਸਪਸ਼ਟ ਹੈ।
ਜੀ ਜੀ
ਪਹਿਲੀ ਵਾਰ ਹੈ ਕਿਸੇ ਸਰਕਾਰ ਨੇ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਦਾ ਥਰਮਲ ਪਲਾਂਟ ਖਰੀਦਿਆ। ਪਿਛਲੀਆਂ ਸਰਕਾਰਾਂ ਦੇ ਵਿੱਚ ਪ੍ਰਾਈਵੇਟ ਘਰਾਣੇ ਆ ਜਿਹੜੇ ਕਾਰਪੋਰੇਟ ਘਰਾਣੇ, ਉਹ ਸਰਕਾਰਾਂ ਦੇ ਪਬਲਿਕ ਅੰਡਰਟੇਕਿੰਗ ਜਿਹੜੀਆਂ ਸੰਸਥਾਵਾਂ ਸੀ, ਉਹਨਾਂ ਨੂੰ ਖਰੀਦਦੇ ਸੀ। ਉਹਦੀ ਮਿਸਾਲ ਹੈ ਬਠਿੰਡੇ ਦਾ ਥਰਮਲ ਪਲਾਂਟ ਬੰਦ ਕਰਕੇ ਛੇ ਸੌ ਕਰੋੜ ਜਿਹਦੇ ਤੇ ਲੱਗਿਆ ਹੋਵੇ, ਛੇ ਮਹੀਨੇ ਪਹਿਲਾਂ ਇੱਕ ਸੌ ਚੌਂਹਠ ਕਰੋੜ ਦੇ ਵਿੱਚ ਉਹਦੀ ਮਸ਼ੀਨਰੀ ਨਿਲਾਮ ਕਰਤੀ ਸੀ, ਜਿਹੜਾ ਬੜੀ ਵੱਡੀ ਜ਼ਿਆਦਤੀ ਸੀ। ਲੋਕਾਂ ਦੇ ਜ਼ਿਹਨ 'ਚ ਹੈ, ਲਾ ਐਂਡ ਆਰਡਰ ਦੀ ਜਿਹੜੀ ਹਾਲਤ ਹੈ ਪਿਛਲੇ ਸਮਿਆਂ ਦੇ ਵਿੱਚ ਬਹੁਤ ਖਰਾਬ ਰਹੀ, ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਹੁੰਦੇ ਸੀ। ਲੋਕ ਰਾਹਤ ਮਹਿਸੂਸ ਕਰਦੇ ਹੈ ਮਾਨ ਸਾਹਿਬ ਦੀ ਸਰਕਾਰ ਆਉਣ ਤੋਂ ਬਾਅਦ, ਉਹਨਾਂ ਦੀਆਂ ਨੀਤੀਆਂ 'ਚ ਵਿਸ਼ਵਾਸ ਰੱਖਦੇ ਆ। ਹੁਣ ਸਾਡੇ ਨਾਲ ਬੜੀ ਵੱਡੀ ਗਿਣਤੀ ਦੇ ਵਿੱਚ ਸਾਡੇ ਸਾਥੀ ਆਏ ਆ, ਕਿਉਂਕਿ ਮੈਂ ਚਾਲੀ ਬਿਆਲੀ ਸਾਲ ਉੱਥੇ ਨਗਰ ਕੌਂਸਲ ਦੇ ਵਿੱਚ ਪ੍ਰਧਾਨ ਵੀ ਰਿਹਾ, ਐਮ ਸੀ ਵੀ ਰਿਹਾ। ਇਹ ਸਾਰੇ ਮੇਰੇ ਸਾਥੀ ਮੇਰੇ ਨਾਲ ਅਸੀਂ ਇਕੱਠੇ ਰਹੇ ਹਾਂ। ਹੁਣ ਸਾਡੀ ਟੀਮ ਹੋਰ ਵੱਡੀ ਹੋ ਗਈ।
ਬਿਲਕੁਲ ਦੇਖੋ
ਇਸ ਕਰਕੇ ਜਿਹੜੇ ਇਹ ਆਹ ਚੋਣ ਹੈ, ਖੁੱਡੀਆਂ ਸਾਹਿਬ ਨੂੰ ਬਹੁਤ ਵੱਡੀ ਲੀਡ ਤੇ ਜਿਤਾਉਣ ਲਈ ਯਤਨ ਕਰੇ।
ਬਿਲਕੁਲ ਦੇਖੋ, ਲੀਡ ਨਾਲ ਚੋਣ ਜਿਤਾਉਣ ਦੇ ਦਾਅਵੇ ਹੁੰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਜਿਹੜੇ ਵਰਕਰ ਜਾਂ ਫਿਰ ਅਹੁਦੇਦਾਰ ਉਹ ਆਪਣੀ ਪਾਰਟੀਆਂ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋ ਰਹੇ ਨੇ, ਉਹ ਕਹਿੰਦੇ ਸਾਡੀ ਪੁਰਾਣੀ ਪਾਰਟੀਆਂ ਦੇ ਨਾਲ ਬੜੇ ਗਿਲੇ ਸ਼ਿਕਵੇ ਸੀ, ਜਿਸ ਕਰਕੇ ਉਹਨਾਂ ਨੇ ਆਪਣੀ ਪਾਰਟੀਆਂ ਛੱਡੀਆਂ ਔਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਚੋਣ ਲਗਾਤਾਰ ਇੰਟਰਸਟਿੰਗ ਹੁੰਦੀ ਜਾ ਰਹੀ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਚਾਰ ਤਰੀਕ ਨੂੰ ਇਸ ਵਾਰ ਪੰਜਾਬ ਦੀ ਜਨਤਾ ਜਿਹੜੀ ਹੈ ਕਿਸ ਦੇ ਨਾਂ ਤੇ ਫਤਵਾ ਦਿੰਦੀ ਹੋਈ ਨਜ਼ਰ ਆਏਗੀ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।